ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਲੁੱਟ ਖੋਹ ਦੀਆਂ ਵਾਰਦਾਤਾਂ ਅਕਸਰ ਹੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਅਜਿਹਾ ਹੀ ਇੱਕ ਮਾਮਲਾ ਗੁਰਾਇਆ ਦੇ ਰੁੜਕਾ ਰੋਡ ਤੋਂ ਸਾਹਮਣੇ ਆਇਆ ਹੈ। ਦਿਨ ਦਿਹਾੜੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਇੱਕ ਔਰਤ ਤੋਂ ਉਸ ਦਾ ਪਰਸ ਖੋਹਿਆ ਗਿਆ ਹੈ। ਦਰਅਸਲ ਇੱਕ ਔਰਤ ਆਪਣੇ ਧਿਆਨ ਖੜੀ ਸੀ। ਇਸ ਦੌਰਾਨ ਕਾਲੇ ਰੰਗ ਦੀ ਸਕੂਟਰੀ ਤੇ ਦੋ ਨੌਜਵਾਨ ਆਉਂਦੇ ਨੇ ਅਤੇ ਇਸ ਔਰਤ ਤੋਂ ਉਸ ਦਾ ਪਰਸ ਖੋਹ ਕੇ ਫਰਾਰ ਹੋ ਜਾਂਦੇ ਨੇ। ਜਿਸ ਔਰਤ ਦੇ ਨਾਲ ਇਹ ਲੁੱਟ ਖੋਹ ਹੋਈ ਹੈ, ਉਸ ਦਾ ਨਾਮ ਸਰਬਜੀਤ ਦੱਸਿਆ ਜਾ ਰਿਹਾ ਹੈ। ਇਸ ਲੁੱਟ ਦੀ ਸ਼ਿਕਾਰ ਹੋਈ ਇਸ ਔਰਤ ਦਾ ਦੱਸਣਾ ਹੈ ਕਿ ਉਹ ਰੁੜਕਾ ਰੋਡ ਤੇ ਇੱਕ ਦੁਕਾਨ ਤੋਂ ਕੱਪੜੇ ਲੈਣ ਆਈ ਸੀ। ਜਦੋਂ ਕੱਪੜੇ ਖਰੀਦਣ ਤੋਂ ਬਾਅਦ ਉਹ ਦੁਕਾਨ ਦੇ ਬਾਹਰ ਖੜੀ ਸੀ ਤਾਂ ਕਾਲੇ ਰੰਗ ਦੀ ਇੱਕ ਸਕੂਟਰੀ ਤੇ ਦੋ ਨੌਜਵਾਨ ਆਏ ਤੇ ਉਸ ਦੇ ਹੱਥ ਵਿੱਚੋਂ ਉਸ ਦਾ ਪਰਸ ਖੋਹ ਕੇ ਫਰਾਰ ਹੋ ਗਏ। ਪਰਸ ਦੇ ਵਿੱਚ ਉਸ ਦੇ ਕੁਝ ਪੈਸੇ, ਮੋਬਾਈਲ ਅਤੇ ਉਸ ਦਾ ਆਧਾਰ ਕਾਰਡ ਸੀ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਪੀੜਤ ਔਰਤ ਦੇ ਪਤੀ ਰੋਸ਼ਨ ਲਾਲ ਨੇ ਕਿਹਾ ਹੈ ਕਿ ਵਾਰਦਾਤ ਦੀ ਸੂਚਨਾ ਮਿਲਣ ਤੋਂ ਬਾਅਦ ਉਹ ਤੁਰੰਤ ਹੀ ਮੌਕੇ ਤੇ ਪਹੁੰਚ ਗਿਆ, ਪਰੰਤੂ ਉਸ ਦੇ ਪਹੁੰਚਣ ਤੋਂ ਪਹਿਲਾਂ ਹੀ ਇਹ ਦੋਨੋਂ ਲੁਟੇਰੇ ਫਰਾਰ ਹੋ ਚੁੱਕੇ ਸਨ। ਉਹਨਾਂ ਨੇ ਦੱਸਿਆ ਹੈ ਕਿ ਗੁਰਾਇਆ ਪੁਲਿਸ ਨੂੰ ਇਸ ਸੰਬੰਧ ਵਿੱਚ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ ਤੇ ਪੁਲਿਸ ਇਸ ਮਾਮਲੇ ਦੀ ਹੁਣ ਜਾਂਚ ਕਰ ਰਹੀ ਹੈ।
ਰੋਸ਼ਨ ਲਾਲ ਭਾਜੀ।
ਸਨੈਚਿੰਗ ਹੋਈ ਭਾਜੀ, ਦੱਸਿਓ।
ਹਾਂਜੀ ਭਾਜੀ, ਮੈਨੂੰ ਵਾਈਫ ਦਾ ਫੋਨ ਆਇਆ ਸੀਗਾ। ਮੈਂ ਕੰਮ ਵੱਲੇ ਸੀਗਾ ਤੇ ਮੈਨੂੰ ਫਿਰ ਫੋਨ ਆਇਆ, ਮੈਂ ਉਸੇ ਟਾਈਮ ਦਾ ਆ ਗਿਆ ਪੰਜ ਮਿੰਟ ਦੇ ਵਿੱਚ। ਤਾਂ ਅਸੀਂ ਨਹੀਂ ਫਿਰ ਮੈਨੂੰ ਆ ਕੇ ਦੱਸਿਆ ਵੀ ਇੱਦਾਂ ਇੱਦਾਂ ਸਾਡੇ ਨਾਲ ਹੋਈ ਆ ਤੇ ਬਾਹਰ ਇਹ ਖੜੇ ਸੀਗੇ ਜਿੱਦਾਂ, ਤੇ ਉਸ ਤੋਂ ਬਾਅਦ ਜਦੋਂ ਮੁੰਡੇ ਆਏ ਆ, ਸਕੂਟਰੀ ਤੇ ਆਏ ਆ, ਉਹਨੀ ਬਸ ਇਹਨਾਂ ਪਰਸ ਖੋਹ ਕੇ ਇੱਕ ਮਿੰਟ ਇੱਕ ਮਿੰਟ ਸਕਿੰਟਾਂ ਵਿੱਚ ਜਾਣੀ ਕਿ ਚਲੇ ਗਏ ਜੀ। ਬਸ ਇੰਨਾ ਹੀ ਹੋਇਆ ਜੀ।
ਹਾਂਜੀ ਹਾਂਜੀ, ਕੀ ਨਾਮ ਆ ਤੁਹਾਡਾ?
ਸਰਬਜੀਤ ਕੌਰ।
ਕਿੱਥੇ ਰਹਿੰਦੇ ਆ?
ਗੁਰਾਇਆ।
ਮਹੱਲਾ ਕਿਹੜਾ?
ਰਵਿਦਾਸ ਨਗਰ, ਰੁੜਕਾ ਰੋਡ, ਗੁਰਾਇਆ।
ਸਨੈਚਿੰਗ ਹੋਈ ਹੈ, ਕੀ ਸਨੈਚਿੰਗ ਹੋਇਆ?
ਅਸੀਂ ਕੱਪੜੇ ਲੈਣ ਆਏ ਸੀਗੇ ਬਾਬੇ ਡੀਪੂ ਵਾਲੇ ਦੇ ਤੇ ਬਾਹਰ ਖੜੇ ਸੀ, ਦੋ ਜਾਣੇ ਮੁੰਡੇ ਐਕਟਿਵਾ ਤੇ ਆਏ ਆ ਤੇ ਪਰਸ ਖੋਹ ਕੇ ਲੈ ਗਏ।
ਪਰਸ ਚ ਕੀ ਸੀ?
ਉਹਦੇ ਉਹਦੇ ਵਿੱਚ ਫੋਨ ਸੀਗਾ, ਪੈਸੇ ਸੀ ਥੋੜੇ ਜਿਹੇ ਤੇ ਆਧਾਰ ਕਾਰਡ ਸੀਗਾ।
ਪੁਲਿਸ ਨੂੰ ਦੱਸਤਾ?
ਹਾਂਜੀ।
ਕੀ ਕਹਿੰਦੇ ਪੁਲਿਸ?
ਉਹ ਕਹਿੰਦੇ ਕੋਈ ਨਹੀਂ, ਕਾਰਵਾਈ ਕਰਾਂਗੇ। ਹਾਂਜੀ।
ਕਿੰਨੇ ਕੁ ਟਾਈਮ ਦੀ ਗੱਲ ਹੈ?
ਸਾਢੇ ਕੁ ਤਿੰਨ ਵਜੇ ਦੀ।
ਠੀਕ।